ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸੁ- ਸੁੱਧ ਸਿੰਘ ਵਾਲੇ ਅਤੇ ਪਹੁੰਚੇ ਸੀ, ਜਿਹੜਾ ਆ ਡਰੇਨ ਦਾ ਅਤੇ ਮਸਲਾ ਸੀ ਤੇ ਆ ਵੀਰ ਨੂੰ ਅਸੀਂ
ਓਏ, ਪਿੱਛੇ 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 ਰਹੋ। ਮੋਟੀ ਜਾਂਦੀ ਪਈ ਥੱਲੇ।
ਅਮਰਜੀਤ ਅਮਰਜੀਤ ਸਿੰਘ ਜੀ, ਕੀ ਮਸਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਜਿਹਾ ਉਰਾਂ ਨਹੀਂ ਰੱਖੇ, ਜ਼ਿਆਦਾ ਨਾ ਅੱਗੇ ਨਹੀਂ।
ਮੈਂ ਅਮਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਬਲਾਕ ਜਨਰਲ ਸਕੱਤਰ। ਬੇਨਤੀ ਇਹ ਹੈ ਜੀ, ਆਹ ਇੱਕ ਨਹਿਰ ਆ ਜੋ ਪਹਿਲਾਂ ਤੋਂ ਕੱਚੀ ਸੀ, ਤੇ ਜੇ ਬਣੀ ਉਦੋਂ ਠੇਕੇਦਾਰ ਪੈਸੇ ਲੈ ਕੇ ਖਾ ਗਿਆ, ਤੇ ਜੇ ਇਹ ਹੁਣ ਇਹ ਲਿੰਬ ਪੁੱਚ ਕਰਕੇ ਖਾ ਗਿਆ। ਪਹਿਲੀ ਵਾਰ ਪਾਣੀ ਛੱਡਿਆ, ਉਹ ਵੀ ਕਣਕਾਂ ਦੇ ਵਿੱਚ ਪਾਣੀ ਛੱਡਿਆ ਇਹਨਾਂ ਨੇ, ਵੀ ਜਦੋਂ ਜ਼ਿਮੀਂਦਾਰ ਦਾ ਨੁਕਸਾਨ ਹੋਈ ਜਾਵੇ। ਔਰ ਇੱਧਰ ਵਿਖਾ ਮੁੰਡੇ ਨੂੰ, ਕਹਿ ਵੀ ਕਿੰਨੀ ਪੱਚੀ ਤੋਂ ਤੀਹ ਕਿੱਲੇ ਨੁਕਸਾਨ ਹੋ ਗਿਆ। ਆ ਕਿੱਡਾ ਵੱਡਾ ਪਾੜ ਪਿਆ, ਚਾਰ ਪਾੜ ਪੈ ਗਏ ਤੂੰ ਪਿੱਛੇ ਨਹਿਰ ਦੇ ਵਿੱਚ। ਤੇ ਠੇਕੇਦਾਰ ਨੇ ਆਪਦਾ ਪੈਸਾ ਲੈਣ ਵਾਸਤੇ, ਆਪਦੀ ਵੀਡੀਓ ਬਣਾਉਣ ਵਾਸਤੇ ਉੱਥੇ ਜਾ ਕੇ ਟੈਲਾਂ ਤੇ ਪਾਣੀ ਬਚਾਉਣ ਲਈ ਨਹਿਰ 'ਚ ਪਾਣੀ ਛੱਡਿਆ ਤੇ ਆਹ ਜ਼ਿਮੀਂਦਾਰਾਂ ਦਾ ਨੁਕਸਾਨ ਕਰਤਾ, ਵੀ ਮੇਰੇ ਪੈਸੇ ਮੈਨੂੰ ਜਿਹੜਾ ਹੈਗਾ ਮੇਰਾ ਬਿੱਲ ਮਿਲ ਜਾਏ ਜਿਹੜਾ ਠੇਕਾ। ਇਹ ਇਹ ਦੱਸੋ ਵੀ ਇਹ ਰੇਤਾ ਪਾ ਕੇ ਕਦੀ ਪਾਣੀ ਖਲੋਤੇ ਨੇ? ਜੋ ਨਹਿਰ ਤੇ ਰੇਤਾ ਪਾ ਕੇ ਪਲੜੀਆਂ ਤੇ ਇਹਨੇ ਰੇ- ਸਾਰਾ ਪਾਣੀ ਰੋਕਤਾ, ਉਤੋਂ ਦੱਬ ਦੇ ਉੱਤੇ ਸੀਮਿੰਟ ਲਾ ਗਿਆ ਏ। ਚਾਰ ਵੇਰਾ ਪੰਜ ਵੇਰਾ ਉਦੋਂ ਨਹਿਰ ਰੋਕੀ ਇਹਦੀ, ਇਸੇ ਕਰਕੇ ਹੀ ਵੀ ਤੂੰ ਕੰਮ ਚੱਜ ਨਾ ਕਰ, ਚੱਜ ਨਾ ਕਰ, ਤੇ ਆਹ ਰਾਤ ਨੂੰ ਅੱਧੀ ਰਾਤ ਨੂੰ ਪਾਣੀ ਛੱਡ ਕੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਤਾ। ਉਹੀ ਬੇਨਤੀਆਂ ਸਾਡੀਆਂ, ਆਹ ਮੁੰਡੇ ਖਲੋਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਪਿੱਛੇ, ਤੇ ਪਿੱਛੇ ਨਹਿਰ ਦੇ ਨਾਲ ਲੱਗਦੀਆਂ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਇਹਨਾਂ ਨੂੰ ਪੁੱਛੋ ਵੀ ਕੀ ਕੀ ਨੁਕਸਾਨ ਹੋਇਆ ਇਹਨਾਂ ਦਾ।
ਹਾਂਜੀ, ਕਿੰਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭਾਈ ਜੀ, ਮੇਰੇ ਤਿੰਨ ਕਿੱਲੇ ਜ਼ਮੀਨ ਹੈ ਤੇ ਸਾਰੀ ਕਣਕ ਭਰ ਗਈ ਆ ਜੀ। ਉਹ ਠੇਕੇਦਾਰ ਡੁੱਬ ਗਈ ਆ, ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਕੌਣ ਜ਼ਿੰਮੇਵਾਰ ਹੋਊ? ਜਾਂ ਠੇਕੇਦਾਰ ਹੋਊ ਜਾਂ ਸਰਕਾਰ ਹੋਊ? ਪਾਣੀ ਸਾਰੇ ਕਣਕ ਬਰਬਾਦ ਹੋ ਗਈ ਹੈ ਜੀ ਇੱਥੇ।
ਇਹ ਦੇਖੋ ਜੀ, ਇਹ ਆ ਕਰੋੜਾਂ ਰੁਪਈਆ ਇੱਥੇ ਤੇ ਠੇਕੇਦਾਰ ਨੇ ਲਿਆ ਤੇ ਸਾਡੇ ਤੇ ਕਿਸਾਨਾਂ ਦਾ ਨੁਕਸਾਨ ਹੋਇਆ। ਇਸ ਅਸੀਂ ਤੇ ਠੇਕੇਦਾਰ ਨੂੰ ਕਹਿੰਦੇ ਵੀ ਜਾਂ ਤੇ ਇਹਦੀ ਭਰਪਾਈ ਤੇ ਕੀਤੀ ਜਾਵੇ, ਨਹੀਂ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਤੇ ਐਕਸ਼ਨ ਲਿਆ ਜਾਊਗਾ। ਹਾਂਜੀ।
ਵੀਰ ਜੀ, ਇਹ ਸਾਡੇ ਪਹਿਲਾਂ ਵੀ ਇੱਕ ਦੋ ਵਾਰੀ ਟੁੱਟ ਚੁੱਕੀ ਆ, ਝੋਨਿਆਂ ਵਿੱਚ ਵੀ ਆਈ ਸੀ ਇਹ, ਉਦੋਂ ਵੀ ਟੁੱਟ ਗਈ। ਉਸ ਤੋਂ ਬਾਅਦ ਠੇਕੇਦਾਰ ਨੂੰ ਫਿਰ ਆਖਿਆ ਇਹਨਾਂ ਨੇ ਦੋ ਵਾਰੀ ਬਸ ਲਿੰਬੇ ਪੋਚਾ ਕਰਕੇ ਫਿਰ ਅੱਜ ਇਹਨਾਂ ਨੇ ਅਮ, ਛੱਡਤਾ ਪਾਣੀ, ਕਣਕਾਂ ਭਰ ਗਈਆਂ, ਉਦੋਂ ਬਾਅਦ ਛੱਡਿਆ। ਤੂੰ ਪਹਿਲਾਂ ਹੀ ਆਂਹਦੇ ਰਹੇ ਛੱਡਣਿਆ ਦੱਸੋ, ਅਸੀਂ ਕਣਕ ਨਾ ਭਰੀਏ। ਫਿਰ ਇਹਨਾਂ ਨੇ ਹੁਣ ਦੁਬਾਰਾ ਇਹਨਾਂ ਨੇ ਸਾਨੂੰ ਆਖਿਆ ਵੀ ਅਸੀਂ ਝੋਨੇ ਵਾਰੀ ਛੱਡਾਂਗੇ, ਹੁਣ ਨਹੀਂ ਛੱਡਾਂਗੇ। ਰਾਤ ਇਹਨਾਂ ਨੇ ਫਿਰ ਬਿਨਾਂ ਦੱਸੇ ਤੋਂ ਨਹਿਰ ਛੱਡਤੀ ਆ ਤੇ ਉਹਦੇ ਨਾਲ ਸਾਡੇ ਤਿੰਨਾਂ ਥਾਵਾਂ ਤੇ ਪਾੜ ਪੈ ਗਏ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਠੇਕੇਦਾਰ ਤੇ ਬਣਦੀ ਕਾਰਵਾਈ।
ਠੇਕੇਦਾਰ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।